ਤਾਲ ਗੁਰ ਸੇਵੀਆ ਅਹਨ ਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਆ ਸਿਫਤੁ ਖਸਮ ਦੀ ਨੂਰ ਅਰ ਸਹਉ ਕਰ ਸਹਉ ਤੋਦਰ ਠੀ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਪੱਤੀ ਐ ਸਜਣਾ ਸੱਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚ ਪਾਤਸ਼ਾਹ ਉਸ ਰਸਾੰਦੈ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੇਸਾ ਤਨ ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪਹਿਲਾ ਹੇ ਜੋ ਮਿਲਿਆ ਮਿਲਿਆ ਪਰਵਾਨ ਨਾ ਤਿਸ ਮਰਣ ਨਾ ਆਵਣ ਜਾਣ ਠਾਕੁਰ ਮਹਾਂਦਾਸ ਦਾਸ ਮਹਸੋਈ ਜੋ ਦੇਖਾ ਤਹ ਆਵਰਨਾ ਕੋਈ ਸਹਜ ਮੇਲਾ ਮਿਲਿਆ ਪਰਮਾਨਾ ਨਾ ਤੇ ਸਮਰਨ ਨਾ ਵਣ ਜਾਣ ਥਾ ਗੁਰੂ ਮਹੰਦਾ ਸੋ ਦਾਸ ਮਹਸੋਏ ਜਹ ਦੇਖ ਤਹ ਅਵਰਨਾ ਕੋਈ ਗੋਰ ਮਖ ਭਗਤ ਸਹਜ ਕਰ ਪਾਈ ਆ ਬੇਨ ਗੋਰ ਭੇਟੇ ਮਰ ਆਈ ਜਾਈ ਆ

ਆਵਰ ਨਹੀਂ ਕਾਰਾ ਸਾਚਾ ਠਾਕੁਰ ਸਾਚ ਪਿਆਰਾ ਤਾ ਨਮਹ ਮਨੁਆ ਮਾ ਨਮਹ ਸਾਚਾ ਸੋ ਸਾਚ ਮਿਲ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗੈ ਪਾਈ ਸਤਗੁਰ ਪੂਰਾ ਮਿਲਾ ਮਿਲਾਇ ਆਪ ਦਿਖਾਵੇ ਆਪੇ ਦਿਖਾਏ ਹਾਠਾ ਨਾ ਪਤੀ ਜਾ ਨਾ ਬਹ ਭੇਖਾ ੜਾ ਭਾਂਡੇ ਜਨ ਅੰਮ੍ਰਿਤ ਪਾਇਆ ਪ੍ਰੀਮ ਭਗਤ ਪ੍ਰਾਪ ਮੰਨਪਤੀ ਆਇਆ ਪੜ ਪੜ ਭੂਲੇ ਝੋਟਾ ਖਾਏ ਬਹੁਤ ਸਿਆਣਪ ଆବହେ ଯମ ଜ ପୂଜନ ଖୋରମ ଖସେବକ ରହି ସମୟ ପୂଜ ସିଲା ତୀରଥ ବନବାସ ପରମ ਲਤਾ ਭਾਈ ਉਦਾਸਾ ਮਾਨ ਮਹਲਾ ਸੂਚਾ ਕਿਉ ਹੋਈ ਸਾਚ ਮਿਲਾ ਪਾਵ ਪਤ ਸੋਈ ਆਚਾਰੀ ਤਾਰ ਸਰੀ ਜੋ ਮਾਨੰਤ ਹੀਰਾ ਪਾਲ ਪੰਕਜ ਮਹਕੋਟ ਉਦਾਰੇ ਕਰੇ ਕਿਰਪਾ ਗੁਰ ਮੇਲ ਪਿਆਰੇ ਕਿਸ ਆਗਾ ਪ੍ਰਭ ਤੁਦ ਸਾਲਾਹੀ ਤੋਦ ਬਣ ਦੂਜਾ ਮੈਂ ਹੋ ਨਹੀਂ ਜੋ ਭਾਗਿਓ ਤਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਜ ਭਾਈ ਤਉ ਭਾਵਾਂ ਤੇਰਾ ਖ ਰਜਾਈ ਨਾਨਕ ਸਹਜ ਭਾਈ ਗਉਣ ਗਾਈ ਵਾਹਿਗੁਰੂ ਜੀ ਕਾ ਖਾਲਸਾ ਵਾ ਇਹ ਗੁਰੂ ਜੀ ਕੇ ਫਤਿਹ